ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਤੇ ਅੱਜ ਫੇਰ ਤੁਹਾਡੇ ਨਾਲ ਗੱਲ ਕਰਦੇ ਆ ਕੈਨੇਡਾ ਤੋਂ। ਤੇ ਕੈਨੇਡਾ ਦੀ ਜੋ ਪਿੱਛੇ ਤੁਸੀਂ ਸੁਣੀ ਹੋਣੀ ਸਾਰਿਆਂ ਨੇ ਕਿ Ontario ਦੀ ਖਬਰ ਸੀਗੀ ਕਿ ਬਹੁਤ ਸਾਰੇ ਬੱਚਿਆਂ ਦੀਆਂ ਜੋ ਪੀਆਰ ਹੋਣ ਦੇ ਹੱਕ 'ਚ ਸੀਗੇ, ਉਹਨਾਂ ਦੀਆਂ ਫਾਈਲਾਂ ਨੂੰ ਵਾਪਸ ਕੀਤਾ ਗਿਆ ਤੇ ਕਹਿ ਲਓ ਉਹਨਾਂ ਦੀ ਫੀਸ ਵੀ ਵਾਪਸ ਕਰ ਦਿੱਤੀ। ਪਰ ਅੱਜ ਉਹ ਬੱਚੇ ਅਲੱਗ-ਅਲੱਗ ਕਹਿ ਲਓ ਮੀਡੀਆ ਰਾਹੀਂ, ਕਹਿ ਲਓ ਅਲੱਗ-ਅਲੱਗ ਚੈਨਲਾਂ ਤੇ, ਬੜੇ ਬੜੇ ਚੈਨਲਾਂ ਤੇ, ਤੇ ਉਹ ਇਹ ਬੋਲ ਰਹੇ ਨੇ ਕਿ ਉਹਨਾਂ ਦੇ ਦੱਸਣ ਦੀ ਗੱਲ ਆ ਕਿ ਸਾਡੀ ਫਾਈਲਾਂ ਨੂੰ ਤਕਰੀਬਨ ਦੋ ਸਾਲ, ਕਿਸੇ ਨੂੰ ਡੇਢ ਸਾਲ ਤੇ ਕਿਸੇ ਨੂੰ ਢਾਈ ਸਾਲ ਹੋ ਗਿਆ, ਤੇ ਅਸੀਂ ਵਧੀਆ ਕੰਮ ਕਰ ਰਹੇ ਸੀਗੇ ਤੇ ਗੌਰਮੈਂਟ ਦੇ ਜੋ ਰੂਲ ਨੇ ਉਹਦੇ ਮੁਤਾਬਿਕ ਵਧੀਆ ਕੰਪਨੀਆਂ 'ਚ ਕੰਮ ਕੀਤਾ, ਟੈਕਸ ਵੀ ਭਰਿਆ ਤੇ ਸਹੀ ਕੰਮ ਕੀਤਾ। ਉਹ ਕਹਿੰਦੇ ਵੀ ਅਸੀਂ ਤਾਂ ਸਹੀ ਸੀ ਨਾ, ਕਹਿੰਦੇ ਸਾਡੇ ਤਿੰਨ ਤਿੰਨ ਸਾਲ ਬਰਬਾਦ ਹੋ ਗਏ, ਕਿਉਂਕਿ ਡੇਢ ਦੋ ਸਾਲ ਫਾਈਲਾਂ ਨੂੰ ਹੋ ਗਿਆ, ਫਿਰ ਪਹਿਲਾਂ ਕੰਮ ਕੀਤਾ, ਉਹਦਾ ਟੈਕਸ ਭਰ ਕੇ ਸਹੀ ਫਾਈਲ ਜਮ੍ਹਾਂ ਕਰਵਾਈ, ਸਾਡਾ ਸਾਰਾ ਕੁਝ ਕਲੀਅਰ ਹੋ ਗਿਆ ਸੀ। ਸਾਨੂੰ ਕਹਿੰਦੇ ਉਹਨਾਂ ਵੱਲੋਂ ਇਨਵੀਟੇਸ਼ਨ ਕਾਰਡ ਵੀ ਆ ਗਿਆ ਸੀਗਾ ਕਿ ਭਾਈ ਤੁਹਾਡਾ ਸਾਰਾ ਕੁਝ ਅਪਰੂਵਲ ਹੋ ਗਿਆ। ਤੇ ਇਸ ਤੋਂ ਬਾਅਦ ਕਹਿੰਦੇ ਸਾਨੂੰ ਵੇਟਿੰਗ ਲਿਸਟ 'ਚ ਪਾਈ ਰੱਖਿਆ ਲੰਮੇ ਸਮੇਂ ਤੋਂ। ਤੇ ਜਦੋਂ ਕਿ ਹੁਣ ਕਹਿੰਦੇ ਵੀ ਸਾਡੇ ਲਈ ਬੜੀ ਹੀ ਦੁੱਖ ਭਰੀ ਖਬਰ ਆ ਕਿ ਜਦੋਂ ਸਾਨੂੰ ਇਹ ਇਹ ਕਹਿ ਕੇ ਫਾਈਲਾਂ ਵਾਪਸ ਕਰ ਦਿੱਤੀਆਂ ਕਿ ਭਾਈ ਜਿਹੜੀਆਂ ਤੁਹਾਡੀਆਂ ਫਾਈਲਾਂ ਨੇ ਤੇ ਵਿੱਚ ਕੁਛ ਉਹ ਫਾਈਲਾਂ ਨੇ ਇਹਦੇ ਵਿੱਚ ਜਿਹੜੀਆਂ ਮੰਨ ਲਓ ਵੀ ਫਾਈਲਾਂ ਸੀਗੀਆਂ, ਟੋਟਲ ਫਾਈਲਾਂ ਦੇ ਵਿੱਚ ਉਹ ਫਾਈਲਾਂ ਨੇ ਜਿਹੜੀਆਂ ਕਿ ਫਰਾਡ ਤਰੀਕੇ ਨਾਲ ਲਾਈਆਂ ਗਈਆਂ ਨੇ। ਕਹਿ ਲਓ ਬੰਦਾ ਕੰਮ ਤੇ ਨਹੀਂ ਗਿਆ, ਉਹਦੇ ਨਾਂ ਤੇ ਚੈੱਕ ਕਟਾਈ ਗਏ ਕੰਪਨੀਆਂ ਨਾਲ ਰਲੀ ਮਿਲੀ ਭੁਗਤ ਕਰਕੇ ਕਈ ਕੰਪਨੀਆਂ। ਤੇ ਉਹ ਕਹਿੰਦੇ ਵੀ ਸਾਨੂੰ ਕੁਛ ਟਾਈਮ ਅਸੀਂ ਲੈਤਾ ਇਹਦੇ ਵਿੱਚ ਦੇਖਣ ਨੂੰ, ਪਰ ਸਾਨੂੰ ਕੁਛ ਟਾਈਮ ਦੇਖਣ ਤੋਂ ਬਾਅਦ ਸਾਨੂੰ ਇਹ ਫੈਸਲਾ ਲੈਣਾ ਪਿਆ ਕਿ ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗ ਰਿਹਾ ਇਹਦੇ ਵਿੱਚ ਕਿਹੜੀਆਂ ਫਾਈਲਾਂ ਓਰੀਜਨਲ ਨੇ ਤੇ ਕਿਹੜੀਆਂ ਫਾਈਲਾਂ ਡਾਕੂਮੈਂਟ ਨੇ ਉਹ ਫੇਕ ਨੇ। ਵੀ ਹੁਣ ਇਹਦੇ ਵਿੱਚ ਇਹ ਗੱਲ ਆ ਮੁਤਾਬਕ ਕਈ ਬੱਚੇ ਉਹ ਨੇ ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੂੰ ਸਕਿੱਲ ਆ, ਕੰਮ ਆਉਂਦਾ, ਉਹਨਾਂ ਨੇ ਸਹੀ ਟੈਕਸ ਭਰਿਆ ਤੇ ਫਾਈਲਾਂ ਜਮ੍ਹਾਂ ਕਰਵਾਈਆਂ। ਕਈ ਇਹਨਾਂ ਵਿੱਚ ਉਹ ਨੇ ਜਿਨ੍ਹਾਂ ਨੇ ਕੋਈ ਕੰਮ ਨਹੀਂ ਕੀਤਾ, ਟੈਕਸ ਦਿੱਤਾ, ਕੰਮ ਹੋਰ ਕਰੀ ਗਏ ਨੇ, ਸਕਿੱਲ ਵਾਲਾ ਕੰਮ 'ਚ ਕੰਪਨੀ ਨੂੰ ਮਿਲ ਕੇ ਕਹਿ ਲਓ ਜਿਹੜੇ ਬੰਦੇ ਦੀ ਕੰਪਨੀ ਸੀ ਤੇ ਉਹਨੂੰ ਪੈਸੇ ਦੇ ਕੇ ਆਪਦੇ ਨਾਂ ਦੇ ਚੈੱਕ ਕਟਵਾਈ ਗਏ ਨੇ ਕਿ ਕੰਪਨੀ 'ਚ ਬੰਦਾ ਕੰਮ ਕਰ ਰਿਹਾ। ਤੇ ਇਹ ਜਦੋਂ ਅਫਸਰਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਇਹਦੇ ਵਿੱਚੋਂ ਛਾਂਟਣੀ ਕਰਨੀ ਚਾਹੀ ਕਹਿ ਲਓ, ਤੇ ਉਹਨਾਂ ਤੋਂ ਜਦੋਂ ਛਾਂਟੀ ਨਹੀਂ ਹੋਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਸਕਿਆ। ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਇਹਦੇ ਵਿੱਚੋਂ ਕਿਹੜੀਆਂ ਫਾਈਲਾਂ ਓਰੀਜਨਲ ਨੇ ਤੇ ਕਿਹੜੀਆਂ ਫੇਕ ਨੇ, ਤਾਂ ਕਰਕੇ ਅਸੀਂ ਜਿਹੜੀਆਂ ਟੋਟਲ ਫਾਈਲਾਂ ਨੇ ਅਸੀਂ ਵਾਪਸ ਕਰ ਰਹੇ ਹਾਂ। ਹੁਣ ਜਿਹੜੀ ਦੂਜੀ ਸਾਈਡ ਆ, ਸਟੂਡੈਂਟ ਤਬਕਾ ਕਹਿ ਲਓ ਤੇ ਜਿਹੜੇ ਬਾਹਰੋਂ ਆਏ ਹੋਏ ਨੇਗੇ, ਚਾਹੇ ਉਹ ਵਰਕ ਪਰਮਿਟ ਤੇ ਸੀ, ਐਲਐਮਆਈ ਤੇ ਸੀਗੇ, ਉਹ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਤਾਂ ਸਹੀ ਕੰਮ ਕਰ ਰਹੇ ਸੀ ਨਾ। ਸਟੂਡੈਂਟ ਕਹਿੰਦੇ ਵੀ ਸਾਡੀਆਂ ਫਾਈਲਾਂ ਵਾਪਸ ਕਰਤੀਆਂ, ਅਸੀਂ ਤਾਂ ਸਹੀ ਕੰਮ ਕਰ ਰਹੇ ਸੀ, ਅਸੀਂ ਤਾਂ ਮਾਰੇ ਗਏ ਤੇ ਨਾ ਸਾਡੇ ਕੋਲੇ ਕੋਈ ਹੁਣ ਹਥਿਆਰ ਆ ਅਸੀਂ ਦੁਬਾਰੇ ਫਾਈਲ ਲਾ ਸਕਦੇ ਹਾਂ।
ਨਾ ਸਾਡੇ ਕੋਲੇ ਕੋਈ ਰਹਿਣ ਦਾ ਪਰਮਿਟ ਆ, ਨਾ ਸਾਡੇ ਕੋਲੇ ਕੋਈ ਇਹੋ ਜਿਹਾ ਅਧਿਕਾਰ ਆ ਕਿ ਅਸੀਂ ਦੁਬਾਰੇ ਫਾਈਲ ਜਮ੍ਹਾਂ ਕਰ ਸਕਦੇ ਹਾਂ। ਕਹਿੰਦੇ ਸਾਡੇ ਵੀਜ਼ੇ ਵੀ ਖਤਮ ਹੋ ਗਏ, ਜਿਹੜੀ ਫਾਈਲ ਸੀਗੀ ਉਹ ਵੀ ਵਾਪਸ ਆ ਗਈ, ਹੁਣ ਸਾਡੇ ਕੋਲੇ ਕੋਈ ਮਸਲਾ ਨਹੀਂ ਰਿਹਾ। ਤੇ ਹੁਣ ਅਲੱਗ-ਅਲੱਗ ਸਟੂਡੈਂਟ ਕਹਿ ਰਹੇ ਨੇ ਕਿ ਅਸੀਂ ਜੀ ਧਰਨੇ ਲਾਵਾਂਗੇ ਯੂਨੀਵਰਸਿਟੀਆਂ ਅੱਗੇ, ਇੱਦਾਂ ਕਰਾਂਗੇ। ਪਰ ਚੈਨਲ ਵਾਲੇ ਉਹ ਕਹਿ ਰਹੇ ਨੇ, ਕਹਿੰਦੇ ਜੀ ਜਦੋਂ ਫੈਸਲਾ ਆ ਹੀ ਗਿਆ, ਹੁਣ ਧਰਨੇ ਵੀ ਕੀ ਕਰੋਗੇ ਲਾ ਕੇ, ਵੀ ਤਾਂ ਜਦੋਂ ਫੈਸਲਾ ਹੀ ਆ ਗਿਆ ਤੁਹਾਡਾ, ਇਹਦੇ ਵਿੱਚ ਧਰਨੇ ਵਾਲੀ ਤਾਂ ਗੱਲ ਨਹੀਂ ਰਹੀ। ਤੇ ਹੁਣ ਉੱਥੇ ਸਟੂਡੈਂਟ ਕੀ ਫੈਸਲਾ ਲੈ ਰਹੇ ਨੇਗੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਪਡੇਟ ਆਊ ਨਿਕਲ ਕੇ ਕਿ ਉਹਨਾਂ ਦਾ ਕੀ ਬਣਦਾ, ਉਹਨਾਂ ਨੂੰ ਵਾਪਸ ਆਪਦੇ ਦੇਸ਼ ਜਾਣਾ ਪਊਗਾ ਜਾਂ ਕੋਈ ਗੌਰਮੈਂਟ ਉਹਨਾਂ ਵਾਸਤੇ ਕੋਈ ਚਾਂਸ ਦੇਊਗੀ। ਪਰ ਉਹ ਕਹਿੰਦੇ ਵੀ ਇਹ ਸਾਰਾ ਕੁਝ ਕਹਿ ਲਓ ਸੋਚ ਸਮਝ ਕੇ ਕਰਿਆ ਗਿਆ, ਪਰ ਉਧਰ ਆਫੀਸਰ ਕਹਿ ਰਹੇ ਨੇ ਕਿ ਸਾਥੋਂ ਇਹਦੇ ਵਿੱਚੋਂ ਛਾਂਟੀ ਨਹੀਂ ਹੋਈ, ਅਸੀਂ ਟੋਟਲੀ ਫਾਈਲਾਂ ਨੂੰ ਵਾਪਸ ਕਰ ਰਹੇ ਹਾਂ ਤੇ ਤੁਹਾਡੇ ਪੈਸੇ ਵੀ। ਤੇ ਇਹ ਫਾਈਲਾਂ ਤਾਂ ਵਾਪਸ ਹੋ ਗਈਆਂ, ਚਲੋ ਜਿਹੜੇ ਦੋ ਚਾਰ ਸੌ ਕਿੰਨੇ ਵੀ ਡਾਲਰ ਲੱਗੇ ਹੋਣਗੇ ਵਾਪਸ ਹੋ ਗਏ, ਪਰ ਜਿਹੜਾ ਉਹਨਾਂ ਦਾ ਇੱਕ ਸੁਪਨਾ ਸੀ, ਉਹ ਉਰੇ ਰਹਿਣ ਨੂੰ ਆਏ ਸੀ, ਅੱਜ ਉਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ, ਕੁਛ ਨਹੀਂ। ਤੇ ਅੱਜ ਉਹਨਾਂ ਬੱਚਿਆਂ ਲਈ ਅੱਜ ਬੜੀ ਮੁਸ਼ਕਲ ਖੜ੍ਹੀ ਹੋ ਗਈ, ਹਜ਼ਾਰਾਂ ਬੱਚੇ ਨੇਗੇ। ਤੇ ਇਹ ਤਾਂ ਇਕੱਲਾ Ontario ਦਾ ਫੈਸਲਾ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਤਾ ਹੋਰ ਗੌਰਮੈਂਟਾਂ ਵੀ ਇਸ ਤਰ੍ਹਾਂ ਦੇ ਫੈਸਲੇ ਲੈਣ। ਇਕੱਲਾ ਇਹ ਫੈਸਲਾ ਨਹੀਂ ਕਿ ਫਾਈਲਾਂ ਵਾਪਸ ਹੋ ਗਈਆਂ, ਉਹ ਕਹਿੰਦੇ ਸਕਿੱਲ ਵਰਕਰ ਨੂੰ ਅੱਗੇ ਵਾਸਤੇ ਵੀ ਅਸੀਂ ਪੀਆਰ ਨਹੀਂ ਦਿੰਦੇ ਹੈਗੇ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਫਰਾਡ ਚੱਲ ਰਿਹਾ ਹੈਗਾ। ਤੇ ਹੁਣ ਇੱਕ ਤਰ੍ਹਾਂ ਦਾ ਇਹ ਮੰਨ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕੋਈ ਮਿਸਤਰੀ ਆ, ਸਕਿੱਲ ਆ ਉਹਦੇ ਕੋਲੇ, ਜਾਂ ਕੋਈ ਪੇਂਟਰ ਆ, ਜਾਂ ਕੋਈ ਹੋਰ ਆ, ਤਾਰਾ ਮਕੈਨਿਕ, ਉਹਨੂੰ ਵੀ ਪੀਆਰ ਨਹੀਂ ਮਿਲਣੀ। ਉਹਨਾਂ ਨੇ ਸਾਫ਼ ਮਨਾ ਕਰਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਭਾਈ ਪੀਆਰ ਨਹੀਂ ਦੇਵਾਂਗੇ, ਇਹਦੇ ਵਿੱਚ ਬਹੁਤ ਜ਼ਿਆਦਾ ਧੋਖਾਧੜੀ ਹੋ ਰਹੀ ਹੈ। ਜਿੰਨਾ ਤੱਕ ਧੋਖਾਧੜੀ, ਉਹਨਾਂ ਦਾ ਕਹਿਣ ਦਾ ਮਤਲਬ ਇਹੀ ਆ ਵੀ ਜਿੰਨਾ ਤੱਕ ਧੋਖਾਧੜੀ ਨਹੀਂ ਰੁਕਦੀ, ਅਸੀਂ ਨਹੀਂ ਦਿੰਦੇ ਪੀਆਰ। ਤੇ ਹੁਣ ਬੱਚਿਆਂ ਨੂੰ ਆਇਆਂ ਨੂੰ ਲੰਮਾ ਸਮਾਂ ਹੋ ਗਿਆ, ਇੱਥੇ ਕੰਮ ਵੀ ਕੀਤਾ, ਤੇ ਤੁਸੀਂ ਸੋਚੋ ਵੀ ਅੱਜ ਉਹਨਾਂ ਦੇ ਇੱਕ ਬਹੁਤ ਗਲਤ ਮੋੜ ਤੇ ਆ ਕੇ ਬੱਚੇ ਫਸ ਗਏ ਨੇ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਵੀ ਗੌਰਮੈਂਟ ਉਹਨਾਂ ਵਾਸਤੇ ਕੀ ਫੈਸਲਾ ਲੈਂਦੀ ਆ, ਕੋਈ ਸੋਚਦੀ ਆ ਉਹਨਾਂ ਬਾਰੇ ਜਾਂ ਉਹਨਾਂ ਨੂੰ ਵਾਪਸ ਆਪਦੇ ਦੇਸ਼ ਜਾਣਾ ਪਊਗਾ। ਤੇ ਵੀਡੀਓ ਦੇਖਣ ਲਈ ਧੰਨਵਾਦ। ਜੇ ਤੁਹਾਡੀ ਕੋਈ ਰਾਏ ਆ ਵੀਰ ਜੀ, ਤਾਂ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ।